ਹੈ। ਇੱਕ ਬੋਲ ਬੋਲ ਜਾਂਦਾ ਹੈ, ਰੱਬ ਤੇਰਾ ਰੂਪ ਹੈ। ਕੋਈ ਸਤਿਕਾਰ ਕਰਦਾ ਹੈ, ਰੱਬ ਤੇਰੀ ਵਡਿਆਈ। ਮਾਨ ਅਪਮਾਨ ਉਹ ਦੋਹਾਂ ਅਵਸਥਾ ਨੂੰ ਪਰਮਾਤਮਾ ਦਾ ਭਾਣਾ ਮੰਨਦਾ। ਮਿੱਟੀ ਕੰਚਨ ਸੋਨਾ ਸਮੇਰ ਪਰਬਤ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਲਾਪ ਹੁੰਦਾ ਸਿੱਧਾਂ ਦੇ ਨਾਲ। ਤੇ ਗੁਰੂ ਪਿਆਰੇ ਬਾਲਕ ਦੀ ਨਿਆਇ ਸਮਝੇ ਨੇ ਸਿੱਧ ਬਹੁਤ ਉਮਰਾਂ ਜਟੇਵਾਂ ਵਾਲੇ ਲੰਬੇ ਉਮਰਾਂ ਵਾਲੇ ਸੀ। ਵੀ ਕਲਯੁਗੀ ਵਿੱਚ ਦੇਖਦੇ ਹਾਂ ਕਿੰਨੀ ਕੁ ਅਵਸਥਾ ਹੈ ਮਨ ਦੀ। ਕਹਿੰਦੇ ਸਾਨੂੰ ਜਲ ਛਕਾ, ਗੁਰੂ ਪਿਆਰ ਦਿੱਤਾ ਰੋਪਣਾ ਪਕੜਦੇ ਹੱਥਾਂ ਰੱਖਦੇ ਨੇ ਸੰਤ ਮਹਾਂ ਨਾਲ ਨਦੀ ਵਗਦੀ ਸੀ, ਉੱਥੇ ਪਾਣੀ ਕੇ ਲਿਆ। ਮਹਾਰਾਜ ਗਈ ਸੇਵਾ ਕਰਨਾ ਨੂੰ ਕੀ ਬਣਾ ਦਿੱਤਾ? ਹੀਰੇ ਮੋਤੀ ਜਵਾਹਰਾਤ। ਪਾਣੀ ਦੀ ਥਾਂ ਉਸ ਨਦੀ ਵਿੱਚ ਹੀਰੇ ਮੋਤੀ ਜਵਾਹਰਾਤ ਭਰੇ ਪਏ ਨੇ। ਉਹਨਾਂ ਦੇ ਅੰਤਰਜਾਮੀ ਜਾਣ ਗਏ, ਸਹਿ ਸੁਭਾਅ ਤੇ ਬੈਠੇ ਦੋ ਘੜੀਆਂ ਦੋ ਪਲ ਵਾਪਸ ਆ ਗਏ ਖਾਲੀ। ਹਾਂ ਪੁਰਖਾ ਜਲ ਲੈ ਕੇ ਆਇਆ ਤੇ ਕਹਿਣ ਲੱਗੇ ਮਹਾਂਪੁਰਸ਼ ਜਲ ਉੱਥੇ ਹੈ ਹੀ ਨਹੀਂ। ਕਹਿੰਦੇ ਕਮਾਲ, ਹੋਰ ਕੀ ਸੀ? ਕਹਿੰਦੇ ਮੈਨੂੰ ਪਤਾ ਨਹੀਂ, ਜੋ ਤੁਸੀਂ ਮੈਨੂੰ ਭੇਜਿਆ ਜਲ ਲੈਣ ਵਾ ਜਲ ਹੈ ਮੈਂ ਖਾਲੀ ਆ ਗਿਆ। ਉਹ ਹੈਰਾਨ ਹੋ ਗਏ, ਏਡੀ ਬੇਸ਼ੁਮਾਰ ਕੀਮਤੀ ਹੀਰੇ ਮਾਇਆ ਦਾ ਰੂਪ ਸੀ, ਇਹ ਬਿਲਕੁਲ ਖਾਲੀ ਆ ਗਿਆ। ਭਾਵ ਇਸ ਮਾਇਆ ਇਸ ਨੂੰ ਭਰਮਾਣਾ ਸੀ ਕਿ ਬੜੀ ਉੱਚੀ ਅਵਸਥਾ ਦਾ ਮਾਲਕ ਹੈ। ਸਿੱਧਾਂ ਨੂੰ ਹੋਰ ਕਈ ਤਰ੍ਹਾਂ ਦੇ ਮਹਾਰਾਜ ਕੋਲੋਂ ਸਵਾਲ ਜਵਾਬ ਕੀਤੇ, ਆਖਿਰ ਕਰ ਕਹਿਣਾ ਪਿਆ, ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਣ ਸੁਭ ਵਚਨ। ਭਾਈ ਗੁਰਦਾਸ ਜੀ ਇਸ ਗੱਲ ਨੂੰ ਸਮਝਾਉਂਦੇ ਨੇ ਕਿ ਭਾਈ ਸਿੱਧਾਂ ਨੇ ਕਹਿਣਾ ਪਿਆ, ਹੇ ਗੁਰੂ ਨਾਨਕ ਦੇਵ ਜੀ, ਤੂੰ ਬਹੁਤ ਵੱਡਾ ਮਹਾਂਪੁਰਸ਼ ਹੈ, ਤੇਰੀ ਬਹੁਤ ਨਾਮ ਦੀ ਕਮਾਈ। ਇਹ ਹੈ ਭਾਈ ਹਰ ਰਸ ਦੇ ਨਾਲ ਜੁੜੇ ਮਨ ਦੀ ਅਵਸਥਾ। ਅੱਜ ਵੀ ਨੇ ਗੁਰੂ ਪਿਆਰੇ, ਕਾਲ ਨਹੀਂ ਪਿਆ ਹੈ ਨੇ, ਰਹਿਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਪੜੋ ਵਾਰਾਂ ਵਧੀਕ ਸ਼ਬਦ ਆਉਂਦਾ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਜੋ ਕਿ ਅੰਤਰਾਤਮਾ ਰੱਬ ਨਾਲ ਜੁੜੇ ਨੇ, ਨਾਮ ਸਿਮਰਦੇ ਨੇ, ਰਜ਼ਾ ਵਿੱਚ। ਉਹ ਗੱਲ ਗੁਰੂ ਮਹਾਰਾਜ ਸਮਝਾ ਰਹੇ ਨੇ, ਭਾਈ ਸਹਿਜੇ ਰਹੇ ਸਮਾਏ। ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ, ਗੁਰੂ ਪਿਆਰੇ ਬਹੁਤ ਵੱਡੀਆਂ ਵਡਿਆਈਆਂ ਗੁਰੂ ਗੁਰੂ ਦੇ ਵਿੱਚ ਨੇ। ਸੁਣੋ ਮਹਾਰਾਜ ਦੀ ਬਾਣੀ, ਆਨੰਦ ਆਏਗਾ, ਪਤਾ ਲੱਗੇਗਾ। ਹਾਂ ਸਤਿਗੁਰ ਸੇਵੀ ਆਪਣਾ। ਹੁਣ ਹਾਂ ਆਪਣੇ ਆਪ ਨੂੰ ਕਹਿ ਰਹੇ ਨੇ ਗੁਰੂ ਸਾਹਿਬ ਸਾਡੇ ਵਾਸਤੇ ਕਿ ਜਿਹੜਾ ਮਨ ਇਕਾਗਰਤਾ ਦੇ ਨਾਲ ਜੁੜ ਜਾਣਾ ਸਭ ਨਾਲ, ਕੀ ਕਹਿੰਦਾ ਕਿ ਮੈਂ ਭਾਈ ਆਪਣੇ ਗੁਰੂ ਨੂੰ ਇੱਕ ਰਸ ਦਿਨ ਵੀ ਤੇ ਰਾਤ ਦੀ ਸੇਵਾ ਕਰਦਾ ਹਾਂ। ਭਾਵ ਰੱਬ ਦੇ ਪਾਣੀ ਵਿੱਚਾਂ ਗੁਰੂ ਮੇਰੇ ਨਾਲ ਨਾਲ ਹੈ, ਮੈਂ ਗੁਰੂ ਦੇ ਬਚਨ ਕਮਾਉਂਦਾ ਹਾਂ, ਹਰ ਥਾਂ ਤੇ ਗੁਰੂ ਰੱਖਿਆ ਕਰਦਾ ਹੈ। ਇੱਕ ਮਨ ਇੱਕ ਚਿੱਤ ਪਾਏ, ਇਕਾਗਰਤਾ ਬਿਲਕੁਲ ਮਨ ਕਰਕੇ ਚਿੱਤ ਕਰਕੇ। ਕਈ ਵਾਰ ਅਸੀਂ ਬਾਣੀ ਪੜ੍ਹਦੇ ਹਾਂ, ਜ਼ੁਬਾਨ ਨਾਲ ਮਨ ਕਿਤੇ ਹੋਰ ਹੁੰਦਾ ਹੈ, ਉਹ ਗੁਰੂ ਪਿਆਰੇ, ਮਨ ਕਿਤੇ ਹੋਰ ਤੇ ਇਕਾਗਰਤਾ ਨਹੀਂ ਬਣਦੀ, ਨਹੀਂ ਹਾਜ਼ਰੀ ਲੱਗਦੀ। ਕਈ ਵਾਰ ਦੁਨੀਆਵੀ ਉਦਾਹਰਨ ਲੈ ਲਈ, ਦੋ ਜੀ ਗੱਲਾਂ ਕਰਦੇ ਨੇ, ਪਹਿਲਾ ਸੁਣਾ ਰਿਹਾ, ਦੂਜਾ ਸੁਣਾ, ਸੁਣਦਿਆਂ ਸੁਣਦਿਆਂ ਉਹ ਕਹਿੰਦਾ, ਭਾਈ ਠਹਿਰੀ ਕਿਉਂ, ਦੁਬਾਰਾ ਦੱਸ, ਮੈਨੂੰ ਸਮਝ ਨਹੀਂ ਆਇਆ ਕਿ ਮੇਰਾ ਧਿਆਨ ਕਿਤੇ ਹੋਰ ਚਲਾ ਗਿਆ ਸੀ। ਆਮ ਤੌਰ ਤੇ ਗੱਲ ਚੱਲਦੀ ਹੈ। ਇਹਦਾ ਭਾਵ ਕਿ ਉਹਦੀ ਇਕਾਗਰਤਾ ਨਹੀਂ ਬਣੀ ਸੁਣਨ ਵਿੱਚ, ਮਨ ਵਿੱਚ ਹੋਰ ਬੈਠਾ ਸਾਹਮਣੇ ਆਪਣੇ ਦੋਸਤ ਦੇ ਸੀ, ਗੱਲ ਵੀ ਸੁਣ ਰਿਹਾ ਸੀ, ਫਿਜ਼ੀਕਲੀ ਪ੍ਰੈਜ਼ੈਂਟ ਸੀ, ਪਰ ਮਨ ਕਰਕੇ ਮੈਂਟਲੀ ਐਬਸੈਂਟ। ਇਸ ਤਰ੍ਹਾਂ ਗੁਰੂ ਪਿਆਰੇ ਆਪਾਂ ਇਕਾਗਰਤਾ ਬਣਾਉਣੀ ਹੈ ਮਨ ਕਰਕੇ ਵੀ ਤੇ ਸਰੀਰ ਕਰਕੇ। ਭਾਵ ਉਹਦਾ ਇੱਕੋ ਹੀ ਤਰੀਕਾ ਹੈ, ਜੀਵਾਂ ਨਾਲ ਬਾਣੀ ਪੜ੍ਹਦੇ ਹੋ, ਨਾਮ ਜਪਦੇ, ਕੰਨਾਂ ਰਾਹੀਂ ਸੁਣੋ, ਮਨ ਬਾਹਰ ਜਾ ਨਹੀਂ ਸਕਦਾ, ਜਾਏਗਾ ਫਿਰ ਅੰਦਰ ਆ ਜਾਏਗਾ। ਉੱਚਾ ਨਾ ਬੋਲੋ ਕਿ ਸਿਮਰਨ ਤੁਹਾਡੇ ਕੰਨਾਂ ਵਿੱਚ ਪਹਿਲਾਂ ਸ਼ੁਰੂਆਤ ਵਿੱਚ ਸੁਣੇ, ਫਿਰ ਉਸ ਅਵਸਥਾ ਬਣ ਜਾਏਗੀ, ਸੁਰਤ ਵਿੱਚ ਸ਼ਬਦ ਦਾ ਮੇਲ ਹੋ ਜਾਏ, ਫਿਰ ਤੇ ਬਸ ਸਹਿ ਸੁਭਾਈ ਬਸ ਆਨੰਦ ਬਣੇਗਾ। ਉਹ ਉੱਚੀ ਅਵਸਥਾ। ਪਰ ਸ਼ੁਰੂਆਤ ਵੀ ਜ਼ਰੂਰ ਜਿਹੜੇ ਨਵੇਂ ਰਸੀਏ ਨੇ ਨਾਮ ਜਪਣ ਵਾਲੇ, ਪਹਿਲਾਂ ਉੱਚੀ ਆਵਾਜ਼ ਵਿੱਚ ਨਾਮ ਜਪੋ, ਤੁਹਾਡੇ ਕੰਨਾਂ ਨੂੰ ਸੁਣੇ ਘੱਟੋ ਘੱਟ, ਅੰਦਰ ਪ੍ਰਵੇਸ਼ ਮਨ ਵਿੱਚ ਜਾ ਕੇ ਟੀਕੇ ਪ੍ਰਭਾਵ ਬਣੇ। ਇਸ ਤਰ੍ਹਾਂ ਬਾਣੀ ਦਾ ਪਾਠ ਨੂੰ ਉੱਚਾ ਕਰੋ, ਕੰਨਾਂ ਰਾਹੀਂ ਆਵਾਜ਼ ਆਪ ਜੀ ਨੂੰ ਸੁਣੇ, ਫਿਰ ਗੁਰੂ ਪਿਆਰੇ ਸਹਿ ਸੁਭਾਈ ਰੱਬ ਦੇ ਨਾਲ ਤੁਹਾਡੀ ਸਾਂਝ ਬਣੇਗੀ, ਇਕਾਗਰਤਾ ਬਣੇਗੀ, ਹੋ ਜਾਏਗਾ ਇੱਕ ਮਨ ਇੱਕ ਚਿੱਤ ਪਾਏ। ਇੱਕ ਬਚਨ ਆਉਂਦਾ ਹੈ ਗੁਰੂ ਸਾਹਿਬ ਜੀਆਂ ਦਾ, ਏ ਮਨ ਹਰ ਜੀ ਧਿਆਈ ਤੂੰ ਇੱਕ ਮਨ ਇੱਕ ਚਿੱਤ ਭਾਈ, ਹਰ ਕੀਆਂ।